ਦੇ ਹੋਏ ਆ ਹੁਣ ਸਿਆਲ 'ਚ, ਤੇ ਹੁਣ ਫਿਰ ਮੁੜਿਆ ਨਹੀਂ ਜਾਂਦਾ, ਚੁੰਬੜਨਗੇ ਤੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਗਰਮੀ ਸਾਡੀ ਹੋਈ ਹੈ ਕਿ ਤੁਹਾਡੇ ਵੀ ਬਹੁਤ ਹੋ ਗਈ? ਅੱਖਾਂ ਮਚਾਉਂਦਾ ਸੂਰਜ ਪੱਟੂ। ਤੇ ਅੱਜ ਸੀਗੀ ਪਾਣੀ ਦੀ ਵਾਰੀ ਤੇ ਜਾਂਦਾ ਡੱਟਿਆ, ਅੱਖਾਂ ਮਚਾਉਂਦਾ ਪੱਟੂ। ਅਸੀਂ ਤਾਂ ਆਖਿਆ ਕਿਤੇ ਸਾਡੀ ਗਰਮੀ ਹੈ ਤੇ ਤੁਹਾਡੇ ਕਿੰਨੀ ਕੁ ਹੈ ਭਾਈ, ਸਾਡੇ ਤਾਂ ਬੱਤੀਆਂ ਹੀ ਬਣਨ ਲਾਤੀਆਂ ਕਣਕਾਂ। ਹੂੰ ਆਹ ਦਿਖਾਉਂਦੇ ਆ ਤੁਹਾਨੂੰ, ਜਾਂਦਾ ਨਾ ਡੱਟਿਆ, ਕੰਨੀ ਲੱਗਿਆ ਪਿਆ ਖਾਲ। ਇਹ ਪੱਟੂ ਐਂ ਕਹਿੰਦਾ ਮੈਨੂੰ ਘੜ ਲਓ ਓਏ, ਘੜ ਲਓ ਓਏ, ਘੜ ਲਓ ਓਏ, ਪਰ ਸਾਡੇ 'ਚ ਉਹ ਹਿੰਮਤ ਕਿੱਥੇ, ਕਿਉਂਕਿ ਸਾਗ ਸੂਗ ਵੀਰੇ ਖਾਧੇ ਹੋਏ ਆ ਹੁਣ ਸਿਆਲ 'ਚ, ਤੇ ਹੁਣ ਫਿਰ ਮੁੜਿਆ ਨਹੀਂ ਜਾਂਦਾ। ਜਿਹੜੇ ਕੋਈ ਪੀਂਦੇ ਖਾਂਦੇ ਉਹਨਾਂ ਨੇ ਤਾਂ ਪਾ ਲਿਆ ਹੋਊ ਤਪਲਾ, ਤੇ ਹੌਲੀ ਹੌਲੀ ਕੋਈ ਬਾਬਿਆਂ ਨੂੰ ਧਿਆ ਕੇ ਤੇ ਡੰਡ ਡੁੰਡ ਮਾਰਾਂਗੇ ਤੇ ਫਿਰ ਆਪਣੇ ਬੁੱਕਲਾਂ ਖੁੱਲਣਗੀਆਂ। ਬੁੱਕਲਾਂ ਖੁੱਲ੍ਹੀਆਂ ਤੋਂ ਬਾਅਦ ਗੱਭਰੂ ਫਿਰ ਖਾਲਾਂ ਨੂੰ ਫਿਰ ਘੜਨਗੇ। ਉਦੋਂ ਬਾਅਦ ਆਊਗੀ ਤੂੜੀ ਤਾੜੀ ਵਾਲੀ ਦੀ ਵਾਰੀ, ਫਿਰ ਮੁੰਡੇ ਬਲੇਡ ਬਲੂਡ ਬਦਲਣਗੇ। ਠੀਕ ਹੈ, ਬਲੇਡ ਬਲੂਡ ਬਦਲ ਕੇ ਹੱਥ ਹੁੱਥ ਭਨਾ ਕੇ ਫਿਰ ਗੱਭਰੂ ਬਣਾਉਣਗੇ ਤੂੜੀਆਂ ਤੱਪੇ। ਤੇ ਕਈਆਂ ਨੇ ਤਾਂ ਮੇਰੇ ਵੀਰਾਂ ਨੇ, ਜਿਹੜੇ ਕੋਈ ਪੀਂਦੇ ਖਾਂਦੇ ਉਹਨਾਂ ਨੇ ਤਾਂ ਪਾ ਲਿਆ ਹੋਊ ਤਪਲਾ ਕਿ ਭਾਈ ਗਾਹਾਂ ਤੂੜੀ ਬਣਾਉਣੀ ਹੈ ਤੇ ਰੁੱਤ ਵਧੀਆ। ਤੇ ਜਿਹੜੇ ਸਾਡੇ ਵਰਗੇ ਪੀਂਦੇ ਨਹੀਂ, ਅਸੀਂ ਤਾਂ ਭਰਾਵਾ ਲੋਕਾਂ ਦੀਆਂ ਰਾਇਆਂ ਦੇਖ ਦੇਖ ਹੀ ਝੁਰੀ ਜਾਂਦੇ ਰਹਿੰਦੇ ਹਾਂ ਵੀ ਭੈਣ ਆ, ਕੋਈ ਕਹਿੰਦਾ ਖੱਟੀ ਜਿਹੀ ਹੋ ਗਈ ਤੇ ਕੋਈ ਕਹਿੰਦਾ ਚੱਲੀ ਨਹੀਂ, ਕੋਈ ਕਹਿੰਦਾ ਮੇਰਾ ਗੁੜ ਖਰਾਬ ਹੋ ਗਿਆ। ਇੱਕ ਨੂੰ ਛੇੜ ਲਾ, ਅਠਾਰਾਂ ਜਾਣੇ ਆਪਦੇ ਦੁੱਖ ਦੱਸ ਜਾਂਦੇ ਨੇ। ਹੈਂ, ਤੇ ਪ੍ਰਾਹੁਣਾ ਧਰਾਉਣਾ ਆਇਆ ਹੋਵੇ, ਕਿਸੇ ਨੂੰ ਪੁੱਛ ਲਾ, ਨਾ ਯਾਰ ਸਾਡੇ ਕੋਲੇ ਕਿੱਥੇ, ਅਸੀਂ ਕਿਹੜਾ ਬਣਾਈ ਆ ਕਦੇ। ਤੇ ਜੇ ਇੱਕ ਜਣਾ ਸੱਥ 'ਚ ਬੈਠਾ ਕਹਿ ਦੇ ਯਾਰ ਮੇਰੀ ਤਾਂ ਖੱਟੀ ਜਿਹੀ ਹੋ ਗਈ, ਫਿਰ ਮੈਂ ਫਿਰ ਘੜਨਗੇ। ਉਦੋਂ ਬਾਅਦ ਆਊਗੀ ਤੂੜੀ ਤਾੜੀ ਵਾਲੀ ਦੀ ਵਾਰੀ, ਫਿਰ ਮੁੰਡੇ ਬਲੇਡ ਬਲੂਡ ਬਦਲਣਗੇ। ਠੀਕ ਹੈ, ਬਲੇਡ ਬਲੂਡ ਬਦਲ ਕੇ ਹੱਥ ਹੁੱਥ ਭਨਾ ਕੇ ਫਿਰ ਗੱਭਰੂ ਬਣਾਉਣਗੇ ਤੂੜੀਆਂ ਤੱਪੇ। ਤੇ ਕਈਆਂ ਨੇ ਤਾਂ ਮੇਰੇ ਵੀਰਾਂ ਨੇ, ਜਿਹੜੇ ਕੋਈ ਪੀਂਦੇ ਖਾਂਦੇ ਉਹਨਾਂ ਨੇ ਤਾਂ ਪਾ ਲਿਆ ਹੋਊ ਤਪਲਾ ਕਿ ਭਾਈ ਗਾਹਾਂ ਤੂੜੀ ਬਣਾਉਣੀ ਹੈ ਤੇ ਰੁੱਤ ਵਧੀਆ। ਤੇ ਜਿਹੜੇ ਸਾਡੇ ਵਰਗੇ ਪੀਂਦੇ ਨਹੀਂ, ਅਸੀਂ ਤਾਂ ਭਰਾਵਾ ਲੋਕਾਂ ਦੀਆਂ ਰਾਇਆਂ ਦੇਖ ਦੇਖ ਹੀ ਝੁਰੀ ਜਾਂਦੇ ਰਹਿੰਦੇ ਹਾਂ ਵੀ ਭੈਣ ਆ, ਕੋਈ ਕਹਿੰਦਾ ਖੱਟੀ ਜਿਹੀ ਹੋ ਗਈ ਤੇ ਕੋਈ ਕਹਿੰਦਾ ਚੱਲੀ ਨਹੀਂ, ਕੋਈ ਕਹਿੰਦਾ ਮੇਰਾ ਗੁੜ ਖਰਾਬ ਹੋ ਗਿਆ। ਇੱਕ ਨੂੰ ਛੇੜ ਲਾ, ਅਠਾਰਾਂ ਜਾਣੇ ਆਪਦੇ ਦੁੱਖ ਦੱਸ ਜਾਂਦੇ ਨੇ। ਹੈਂ, ਅਤੇ ਪ੍ਰਾਹੁਣਾ ਧਰਾਉਣਾ ਆਇਆ ਹੋਵੇ, ਕਿਸੇ ਨੂੰ ਪੁੱਛ ਲਾ, ਨਾ ਯਾਰ ਸਾਡੇ ਕੋਲੇ ਕਿੱਥੇ, ਅਸੀਂ ਕਿਹੜਾ ਬਣਾਈ ਆ ਕਦੇ। ਅਤੇ ਜੇ ਇੱਕ ਜਣਾ ਸੱਥ 'ਚ ਬੈਠਾ ਕਹਿ ਦੇ ਯਾਰ ਮੇਰੀ ਤਾਂ ਖੱਟੀ ਜਿਹੀ ਹੋ ਗਈ, ਫਿਰ ਮੇਰੇ ਮੇਰੇ ਵਰਗਾ ਉਹਦੀ ਕਹਿੰਦਾ ਯਾਰ ਮੈਂ ਵੀ ਯਾਰ ਗੁੜ ਲੈ ਕੇ ਗਿਆ ਸੀ ਅਤੇ ਭੈਣ ਦੀ ਬਣੀ ਨਹੀਂ ਗੱਲ ਜੀ ਯਾਰ। ਫਿਰ ਪੁੱਟ ਪੁੱਟ ਬੋਲਦੇ ਨੇ, ਠੀਕ ਹੈ। ਚਲੋ ਇਹ ਤਾਂ ਆਪਣੀ ਹਾਸੀ ਮਜ਼ਾਕ ਦੀ ਗੱਲ ਰਹਿ ਗਈ। ਅਤੇ ਆਪਾਂ ਦਿੰਦੇ ਹਾਂ ਗੇੜਾ ਕਣਕ 'ਚ, ਬੱਲੀਆਂ 'ਤੇ ਹੋ ਗਈ ਹੁਣ ਇਹ, ਹੁਣ ਇਹ ਪਾਣੀ ਜ਼ਰੂਰ ਭਾਲਦੀ ਆ ਦੁਬਾਰੇ, ਹੈ ਨਾ, ਪਾਣੀ ਭਾਲਦੀ ਹੈ। ਅਤੇ ਇਹਦਾ ਫਿਰ ਕਰਦੇ ਹਾਂ ਆਪਾਂ ਇੰਤਜ਼ਾਮ ਪਾਣੀ ਪੂਣੀ ਦਾ। ਇਹ ਜਿਹੜਾ ਇੱਕ ਆਪਾਂ ਹੁਣ ਇਹ 'ਚ ਸੁਝਾਅ ਦੇਣਾ, ਜਿਹੜਾ ਹੁਣ ਟਾਈਮ ਚੱਲੀ ਜਾਂਦਾ ਮਤਲਬ ਵੀ ਅਠਾਰਾਂ ਉੱਨੀ ਤਰੀਕ ਦਾ, ਇਹ ਐਨ ਬਿਲਕੁਲ ਸਹੀ ਹੈ ਪਾਣੀ ਦਾ ਟਾਈਮ। ਇਹ ਟੱਪ ਰਹੇ ਨੇ ਵੈਸੇ ਇੱਕ ਦੋ ਦਿਨ। ਜਿਹੜਾ ਪਾਣੀ ਆਪਾਂ ਇਹਨੂੰ ਹੁਣ ਲਾਵਾਂਗੇ, ਅਠਾਰਾਂ ਤਰੀਕ ਚ ਲਾ ਲਾ, ਵੀਹ ਚ ਲਾ ਲਾ, ਠੀਕ ਹੈ ਜੀ। ਉਦੋਂ ਬਾਅਦ ਆਪਣਾ ਦੂਜਾ ਪਾਣੀ ਬਣਦਾ ਪੰਦਰਾਂ ਤਰੀਕ ਦੇ ਐਂਡ, ਬਸ ਪੰਦਰਾਂ ਤਰੀਕ ਨੂੰ ਐਂਡ ਹੋ ਜੇ ਪਾਣੀ ਦਾ, ਪੰਦਰਾਂ ਮਾਰਚ ਨੂੰ। ਜਿਹੜੀ ਵੀ ਕਣਕ ਨੂੰ ਆਪਾਂ ਪਾਣੀ ਲਾਉਣਾ, ਪੰਦਰਾਂ ਮਾਰਚ ਨੂੰ ਐਂਡ ਹੋ ਜੇ, ਫਿਰ ਕਣਕ ਆਪਣੀ ਡਿੱਗਦੀ ਨਹੀਂ। ਹੁਣ ਇਹਨਾਂ ਨੂੰ ਜਿਹਨੇ ਕੋਈ ਨਹੀਂ ਪਾਣੀ ਲਾਇਆ, ਇਹਨਾਂ ਫੇਰ ਦਿਓ ਬਸ ਆਹ ਦੋ ਦਿਨਾਂ 'ਚ ਵੀਹ ਤਰੀਕ ਤੱਕ। ਉਦੋਂ ਬਾਅਦ ਆਪਣੀ ਬੱਤਰ ਸਹੀ ਬਣ ਜੂਗੀ ਪਾਣੀ ਦੀ, ਚਾਲ ਸਹੀ ਬਣ ਜੂ। ਵੀਹ ਨੂੰ ਪਾਣੀ, ਵੀਹ ਤੱਕ ਪਾਣੀ ਲੱਗ ਗਿਆ, ਉਦੋਂ ਬਾਅਦ ਆਪਾਂ ਬਸ ਤੇਰ੍ਹਾਂ ਚੌਦਾਂ ਤਰੀਕ 'ਚ ਸਾਰੀ ਕਣਕ 'ਚ ਪਾਣੀ ਫੇਰ ਦਿਆਂਗੇ ਐਂਡ ਵਾਲਾ। ਅਤੇ ਚੌਦਾਂ ਪੰਦਰਾਂ ਨੂੰ ਮਾਰਚ ਨੂੰ, ਅਪ੍ਰੈਲ ਨੂੰ ਆਪਣੇ ਫਿਰ ਕਣਕ ਨੇ ਵਾਢੀ ਨੇ ਆ ਜਾਣਾ, ਫਿਰ ਕਣਕ ਡਿੱਗਦੀ ਨਹੀਂ। ਇੱਥੋਂ ਚਾਲ ਬਣਾਉਣੀ ਪੈਂਦੀ ਹੈ ਪਾਣੀ ਦੀ, ਇੱਥੋਂ ਆਹ ਤਰੀਕ ਤੋਂ। ਜੇ ਹੁਣ ਆਪਾਂ ਇਹੀ ਤਰੀਕ ਨੂੰ ਪਾਣੀ ਆਪਾਂ ਕਣਕ ਨੂੰ ਲਾਤਾ, ਮੰਨ ਕੇ ਚੱਲੋ ਵੀ ਪੱਚੀ ਤਰੀਕ ਨੂੰ ਲਾਤਾ, ਹੁਣ ਆਪਾਂ ਪੱਚੀ ਫਰਵਰੀ ਨੂੰ ਲਾਉਂਦੇ ਹਾਂ ਪਾਣੀ ਜਾਂ ਛੱਬੀ ਨੂੰ, ਉਹ ਫਿਰ ਗਾਹਾਂ ਵਾਲਾ ਵੀ ਆਪਾਂ ਛੱਬੀ ਨੂੰ ਲਾਵਾਂਗੇ ਜਾ ਕੇ ਜਾਂ ਵੀਹ ਨੂੰ ਲਾਵਾਂਗੇ, ਉਹ ਫਿਰ ਕਣਕ ਡਿੱਗ ਪੈਂਦੀ ਹੈ। ਉਹ ਆਪਣੇ ਕੋਲ ਇੰਨੀ ਕੁ ਜਾਣਕਾਰੀ ਹੈ, ਆਪਾਂ ਆਈ ਵਾਰ ਰੱਖਦੇ ਹਾਂ। ਆਹ ਹੁਣ ਆਪਾਂ ਪਾਣੀ ਸਾਰੇ ਫੇਰ ਦਿਆਂਗੇ, ਠੀਕ ਹੈ, ਦੋ ਦਿਨਾਂ 'ਚ ਵੀਹ ਫਰਵਰੀ ਤੱਕ ਪਾਣੀ ਫੇਰ ਦਿਆਂਗੇ ਜਿਹੜੇ 'ਚ ਲਾਉਣਾ। ਅਤੇ ਉਦੋਂ ਬਾਅਦ ਆਪਾਂ ਫੇਰਾਂਗੇ ਫਿਰ ਤੇਰ੍ਹਾਂ ਚੌਦਾਂ ਮਾਰਚ ਤੱਕ, ਬਸ ਦਸ ਤੋਂ ਲੈ ਕੇ ਤੇਰ੍ਹਾਂ ਚੌਦਾਂ ਮਾਰਚ ਤੱਕ ਬਸ ਜਿਹੜੇ 'ਚ ਪਾਣੀ ਆਪਾਂ ਲਾਉਣਾ ਹੋਇਆ ਲਾ ਦਿਆਂਗੇ, ਜਿਹੜੇ 'ਚ ਨਹੀਂ ਲਾਉਣਾ ਹੋਇਆ ਉਹਨੂੰ ਛੱਡ ਦਿਆਂਗੇ। ਜਿਹੜਾ ਆਪਾਂ ਪਾਣੀ ਲੇਟ ਲਿਆਉਂਦੇ ਹਾਂ, ਪੱਚੀ ਅਪ੍ਰੈਲ ਤੱਕ, ਪੱਚੀ ਮਾਰਚ ਤੱਕ, ਸੋਰੀ ਪੱਚੀ ਮਾਰਚ ਤੱਕ ਜਿਹੜਾ ਆਪਾਂ ਪਾਣੀ ਲਿਆਉਂਦੇ ਹਾਂ, ਉਹ ਆਪਾਂ ਨੂੰ ਤੰਗ ਕਰਦਾ। ਉਦੋਂ ਦੋਧਾ ਬਣਿਆ ਹੁੰਦਾ, ਦਾਣੇ ਨਿੱਗਰ ਹੋ ਜਾਂਦੇ ਨੇ ਬੱਲੀਆਂ 'ਚ, ਫਿਰ ਉਹਦਾ ਕਰਕੇ ਨਾ ਕਣਕ ਡਿੱਗਣੀ ਸ਼ੁਰੂ ਹੋ ਜਾਂਦੀ ਹੈ, ਜਿਹਦਾ ਕਰਕੇ ਕਣਕ ਡਿੱਗਦੀ ਹੈ। ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਆਪਾਂ ਜਿਹੜਾ ਪਾਣੀ ਲਾਉਣਾ ਹੁਣ ਇਹ ਦੋ ਦਿਨਾਂ 'ਚ ਲਾ ਦਈਏ। ਜਿਹੜਾ ਕੋਈ ਚੱਲ ਬਾਰੀ ਬੂਰੀ 'ਤੇ ਛੱਡਣਾ ਉਹਦਾ ਆਪਾਂ ਉਹ ਜਿਹਾ ਛੱਡ ਲੈਂਦੇ ਹੁੰਦੇ ਹਾਂ, ਬਾਰੀਆਂ ਬੂਰੀਆਂ ਤਾਂ ਹਰਿਆਂ ਹੁਰਿਆਂ 'ਚ ਹੀ ਲੱਗ ਜਾਂਦੀਆਂ ਹੁੰਦੀਆਂ ਨੇ। ਅਤੇ ਮੇਰੀ ਤਾਂ ਇਹੀ ਬੇਨਤੀ ਹੈ ਵੀ ਜਿਹੜਾ ਆਪਾਂ ਪਾਣੀ ਲਾਉਣਾ ਦੋ ਦਿਨਾਂ 'ਚ ਲਾ ਕੇ ਪਰਾਂ ਕਰੋ। ਉਦੋਂ ਬਾਅਦ ਆਪਾਂ ਲਾਓ ਪਾਣੀ ਤੇਰ੍ਹਾਂ ਤਰੀਕ ਤੋਂ, ਦਸ ਤੋਂ ਸ਼ੁਰੂ ਕਰ ਲਓ, ਤੇਰ੍ਹਾਂ, ਚੌਦਾਂ, ਪੰਦਰਾਂ ਦਾ ਆਖਰੀ ਹੈ ਯਾਰ, ਪੰਦਰਾਂ ਦਾ ਬਾਹਲੀ ਦੂਰ ਵਗ ਗਈ। ਤੇਰ੍ਹਾਂ ਤੇਰ੍ਹਾਂ ਬਾਰ੍ਹਾਂ ਨੂੰ ਬਸ ਇੱਥੇ ਜੇ ਪਾਣੀ ਖਤਮ ਕਰ ਲਓ ਮਾਰਚ 'ਚ, ਤੁਹਾਡੀ ਕਣਕ ਡਿੱਗੂਗੀ ਨਹੀਂ। ਜੇ ਤੁਸੀਂ ਵੀਹ ਪੱਚੀ ਨੂੰ ਵੀਹ ਪੱਚੀ ਮਾਰਚ ਨੂੰ ਲਿਆਉਂਦੇ ਹੋ ਉਹਦਾ ਪਾਣੀ ਲਾਸਟ ਵਾਲਾ, ਬਾਹਲੇ ਤਾਂ ਅਪ੍ਰੈਲ 'ਚ ਵੀ ਲਾਈ ਜਾਂਦੇ ਰਹਿੰਦੇ ਨੇ। ਹੂੰ ਦਸ ਅਪ੍ਰੈਲ ਕਿਸੇ ਨੇ ਚੜ੍ਹਦੀ ਅਪ੍ਰੈਲ ਲਾ ਤਾ, ਉਹ ਫਿਰ ਉੱਥੇ ਕਣਕਾਂ ਮਾਰ ਖਾਂਦੀਆਂ ਨੇ, ਉੱਥੇ ਕਣਕਾਂ ਵਿਛ ਜਾਂਦੀਆਂ ਨੇ। ਉੱਧਰੋਂ ਪਈ ਆਪਣਾ ਟਾਂਡੇ ਭੰਨ ਦੀ ਵੀ ਰੁੱਤ ਹੁੰਦੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉਹਨੇ ਤਾਂ ਹੁਣ ਆਉਣਾ ਹੀ ਆਉਣਾ ਹੁੰਦਾ ਟਾਂਡੇ ਭੰਨਣੇ ਤਾਂ। ਹੂੰ ਸੋ ਮੇਰੀ ਤਾਂ ਇਹੀ ਬੇਨਤੀ ਹੈ, ਬਾਕੀ ਭਾਈ ਤੁਸੀਂ ਦੱਸ ਦਿਓ ਕਮੈਂਟਾਂ 'ਚ ਕਦੋਂ ਪਾਣੀ ਲਾਉਣਾ ਲਾਸਟ। ਆਪਣੇ ਤਾਂ ਜਿਵੇਂ ਜ਼ਿਮੀਂਦਾਰਾਂ ਦੇ ਇੱਕ ਦੂਜੇ ਦਾ ਪਤਾ ਹੀ ਡਾਕਟਰ ਬਣਿਆ ਕਰੋ, ਹੋਰ ਆਪਣਾ ਕੌਣ ਹੈ। ਜੇ ਦੁਕਾਨਦਾਰ ਕੋਲੇ ਜਾਵਾਂਗੇ ਉਹਦਾ ਤੁਹਾਨੂੰ ਪਤਾ ਹੈ ਵੀ ਜਿਹੜੇ ਤਾਂ ਜ਼ਿਮੀਂਦਾਰ ਦੇ ਯਾਦ ਹੁੰਦੀ ਹੈ ਵੀ ਫਲਾਨੀ ਕੰਪਨੀ ਦੇ ਦੇ ਇੰਨੀ ਮੈਂ ਡੋਜ਼ ਪਾਊਂਗਾ, ਇੰਨੇ ਕਿੱਲਿਆਂ ਦੀ ਦੇ ਦੇ, ਉਹ ਤਾਂ ਠੀਕ ਹੈ। ਜਿਹੜੇ ਬਾਹਲੇ ਕਹਿੰਦੇ ਨੇ ਗੁੱਲੀ ਡੰਡਾ ਮਰਨਾ ਚਾਹੀਦਾ ਜੀ, ਦੱਸੋ ਕਿਹੜੀ ਕਰਾਂ, ਲੈ ਦੱਸੋ ਕਿਹੜੀ ਕਰਾਂ। ਜਦੋਂ ਆਪਾਂ ਦੱਸੋ ਕਿਹੜੀ ਕਰਾਂ ਤਾਂ ਫਿਰ ਉਹ ਐਟੋਮੈਟਿਕ ਹੀ ਲਾ ਲਓ ਸਾਹਿਬ ਵੀ ਸੇਠ ਨੂੰ ਪਤਾ ਲੱਗ ਗਿਆ ਵੀ ਇਹਨੂੰ ਤਾਂ ਹੁਣ ਕੱਖ ਨਹੀਂ ਆਉਂਦਾ। ਹੂੰ ਅਤੇ ਵੀ ਇਹਨੂੰ ਤਾਂ ਜਿਹੜੀ ਮਰਜ਼ੀ ਮੜਦੇ ਉਹ ਫਿਰ ਗੱਟਾ ਭਰ ਦਿੰਦੇ ਨੇ ਆਪਾਂ ਨੂੰ ਵੀ ਆਹ ਜੱਟ ਫਸ ਗਿਆ ਤੇ ਇਹਨੂੰ ਗੱਟਾ ਭਰੋ। ਠੀਕ ਹੈ, ਮਾੜਾ ਜਿਹਾ ਲਿਖਤੀ ਰੂਪ ਆਪਣਾ ਪ੍ਰਗਟ ਬਾਈ ਵੀ ਕਹਿੰਦਾ ਹੁੰਦਾ, ਮਰਖਾਈ ਵੀ ਕਹਿੰਦਾ ਹੁੰਦਾ, ਸਾਰੇ ਕਹਿੰਦੇ ਨੇ ਇਹ, ਇਹਨਾਂ ਦੀਆਂ ਗੱਲਾਂ ਸੱਚੀਆਂ ਨੇ, ਇੱਕ ਵੀ ਝੂਠੀ ਨਹੀਂ। ਜਿਹੜਾ ਇਹਨਾਂ ਨਾਲ ਮੱਥਾ ਮਾਰਦੇ ਕਿਤਾਬਾਂ ਲਿਖਦੇ ਨੇ ਇਹ। ਆਪਾਂ ਇੱਕ ਡਾਇਰੀ ਲਾ ਲਿਆ ਕਰੋ ਬਸ ਵੀ ਕਿਹੜੇ ਕਿੱਲੇ 'ਚ ਕਦੋਂ ਰੇਹ ਪਾਈ ਸੀ, ਕਦੋਂ ਸਪਰੇਅ ਕਰੀ ਸੀ। ਠੀਕ ਹੈ, ਉਹਦੇ ਨਾਲ ਆਪਣੀ ਜਾਣਕਾਰੀ ਹੀ ਰਹਿ ਜਾਂਦੀ ਹੈ। ਅਤੇ ਜਦੋਂ ਆਪਾਂ ਬਈ ਕੁਛ ਕਰਦੇ ਨਹੀਂ, ਜਦੋਂ ਗੁਆਂਢੀਆਂ ਰੇਹ ਸਿੱਟਤੀ ਗੁਆਂਢੀਆਂ ਨੇ ਆਪਾਂ ਉਦੋਂ ਕਰ ਗੁਆਂਢੀਆਂ ਨੇ ਸਿੱਟ ਦਿਓ, ਜਦੋਂ ਕਿਸੇ ਨੇ ਹੋਰ ਪਾਤੀ ਉਦੋਂ ਪਾ ਦਿਓ, ਜੇ ਮੂੰਹ ਨਹੀਂ ਲੱਗਦੀ ਹੋਰ ਪਾ ਦਿਓ। ਆਪਾਂ ਇਹ ਨਹੀਂ ਧਿਆਨ ਰੱਖਦੇ ਫਸਲ ਆਪਣੀ ਵੀ ਚਾਲੀ ਦਿਨਾਂ ਦੀ ਹੋ ਗਈ ਜਾਂ ਪੈਂਤੀ ਦੀ ਹੋ ਗਈ ਜਾਂ ਸੱਤਰ ਦੀ ਹੋ ਗਈ, ਵੀ ਆਪਾਂ ਕੀ ਕਰਨਾ ਕੀ ਨਹੀਂ ਕਰਨਾ। ਹੂੰ ਹੁਣ ਇਸੇ ਗੱਲ ਦੀ ਆ ਪਾਣੀ ਦੀ ਹੈ। ਆਪਾਂ ਗੁਆਂਢੀਆਂ ਦੇ ਹਿਸਾਬ ਨਾਲ ਚੱਲਦੇ, ਕਿਸੇ ਦਾ ਵਾਹਣ ਵੀ ਕਦੋਂ ਹੁੰਦਾ, ਕਿਸੇ ਦਾ ਕਦੋਂ ਬੱਤਰ ਆਉਂਦਾ, ਉਸ ਹਿਸਾਬ ਨਾਲ ਹੁੰਦਾ। ਸਾਡੇ ਤਾਂ ਭਰਾਵੋ ਤਿੰਨ ਕੁ ਚਾਰ ਕੁ ਚਾਰ ਪਾਣੀ ਤਾਂ ਲਾਸਟ ਨੇ ਕਣਕ ਨੂੰ।
ਠੀਕ ਹੈ। ਅਤੇ ਐਤਕੀ ਮੀਂਹ ਵਧੀਆ ਬੱਤ ਪੈ ਗਏ, ਮੀਂਹਾਂ ਨੇ ਬਹੁਤ ਨਜ਼ਾਰਾ ਦੇਤਾ। ਹੁਣ ਆਪਾਂ ਪਾਣੀ, ਬਸ ਇਹੀ ਬੇਨਤੀ ਹੈ ਆਪਣੀ, ਆਪਾਂ ਪਾਣੀ ਲਾਵਾਂਗੇ ਇੱਕ ਦੋ ਦਿਨਾਂ 'ਚ ਬਸ ਸਾਰਾ ਨਿਬੇੜ ਦਿਆਂਗੇ। ਸ਼ੁਰੂ ਕਰਤਾ ਅੱਜ, ਅਤੇ ਉਦੋਂ ਬਾਅਦ ਆਪਾਂ ਲਾਵਾਂਗੇ ਚੌਦਾਂ ਤਰੀਕ ਤੀਕਰ, ਚੌਦਾਂ ਚੌਦਾਂ ਮਾਰਚ ਤੱਕ ਸਾਰਾ ਫਾਈਨਲ ਕਰ ਦਿਆਂਗੇ ਪਾਣੀ। ਲਾਸਟ ਵਾਲਾ ਕੋਈ ਪੱਕੇ ਕੋਈ ਰਹੇ, ਬਸ ਗੱਲ ਮੁੱਕ ਗਈ। ਜਿਹੜਾ ਆਪਾਂ ਪਾਣੀ ਪਿਛਲਾ ਲੇਟ ਲਾਇਆ ਨਾ, ਪੱਚੀ ਛੱਬੀ ਮਾਰਚ ਤੱਕ ਲੈ ਜਾਂਦੇ ਹਾਂ, ਉਹ ਕਣਕ ਨੂੰ ਸਿੱਟਦਾ। ਇਦੋਂ ਬਾਅਦ ਤਾਂ ਕਣਕ ਨੂੰ ਜਦੋਂ ਕਿਹੜਾ ਦਾਣਾ ਬਣ ਗਿਆ, ਇਸ ਤੋਂ ਬਾਅਦ ਤਾਂ ਫਾਇਦਾ ਹੀ ਨਹੀਂ। ਆਪਾਂ ਟਾਂਗਰ ਟੁੰਗਰ ਖਾ ਕੇ ਆਪੇ ਦਾਣੇ ਬਣ ਜਾਂਦੇ ਨੇ। ਐਡੀ ਗੱਲ ਨਹੀਂ ਹੁੰਦੀ ਵੀ ਸੋਕਾ ਲੱਗ ਜੂ, ਆਪਣੇ ਮਨ ਦੇ ਵਹਿਮ ਨੇ, ਸੋਕਾ ਕੁਛ ਨਹੀਂ ਲੱਗਣ ਦਿੰਦਾ ਪਰਮਾਤਮਾ। ਹੂੰ ਕਹਿੰਦੇ ਜਿਹਦੇ ਘਰੇ ਦਾਣੇ ਉਹਦੇ ਕਾਮਲੇ ਸਿਆਣੇ, ਆਪੇ ਦਿੰਦਾ ਬਾਈ ਪਰਮਾਤਮਾ ਜਿੰਨਾ ਉਹਨੇ ਦੇਣਾ, ਕਿੰਨਾ ਮਰਜ਼ੀ ਜ਼ੋਰ ਲਾ ਲਓ, ਉਹ ਵਾਹਿਗੁਰੂ ਨੇ ਦੇਣਾ, ਬਸ ਉਹ ਤੋਂ ਮੰਗਿਆ ਕਰੋ। ਸਭ ਦੀ ਤੰਦਰੁਸਤੀ ਅਤੇ ਸਰਬੱਤ ਦਾ ਭਲਾ। ਕਹਿੰਦੇ ਵਾਹਿਗੁਰੂ ਜਾਣ ਕੇ ਚੰਗੇ ਥਾਂ ਲਾਈ, ਜਿਹੜੀ ਸਾਡੀ ਦੋ ਮਣ ਹੁੰਦੀ ਹੈ, ਬਸ ਇੰਨਾ ਕਹਿ ਕੇ ਲਾ ਦਿਆ ਕਰੋ ਪਾਣੀ, ਵਾਹਿਗੁਰੂ ਨੇ ਦੇਣਾ। ਇੱਕ ਦੂਜੇ ਦਾ ਬਈ ਮਾੜਾ ਨਾ ਕਰਿਆ ਕਰੋ। ਚਲੋ ਅੱਜ ਦਾ ਬਲੋਗ ਆਪਣਾ ਇੰਨੀ ਸੀ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਤੇ ਸ਼ੇਅਰ ਲੂਕਰ ਜ਼ਰੂਰ ਕਰਿਓ। ਆਪਣੇ ਚੈਨਲ ਨਾਲ ਨਵੇਂ ਜੁੜੇ ਤਾਂ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।